ਮਲਾਰ ਮਹੱਲਾ ਪੰਜਵਾ। ਪਰਮੇਸ਼ਰ ਹੁਆ ਦਇਆਲ।
ਸਾਧ ਸੰਗਤ ਜੀ, ਜਦੋਂ ਪਾਰਬ੍ਰਹਮ ਪਰਮੇਸ਼ਰ ਦਿਆਲੂ ਹੋਇਆ,
ਮੇਘ ਵਰਸੈ ਅੰਮ੍ਰਿਤ ਧਾਰ।
ਉਸ ਵੇਲੇ ਬੱਦਲ ਦੀ ਵਰਖਾ ਹੁੰਦੀ, ਅੰਮ੍ਰਿਤ ਦੀਆਂ ਧਾਰਾਂ ਵਗਦੀਆਂ ਹਨਗੀਆਂ। ਇਸੇ ਪ੍ਰਕਾਰ ਸਤਿਗੁਰੂ ਬੱਦਲ ਵਰਸਦੇ ਆ ਸ੍ਰਿਸ਼ਟੀ ਦੀ ਖੁਸ਼ਕੀ ਚੱਕਣ ਵਾਸਤੇ ਅੰਮ੍ਰਿਤ ਨਾਮ ਦੀਆਂ ਧਾਰਾਂ।
ਸਗਲੇ ਜੀ ਜੰਤ ਤ੍ਰਿਪਤਾਸੇ।
ਸਾਰੇ ਜੀ ਜੰਤ ਛੋਟੇ ਵੱਡੇ ਵਰਖਾ ਦੇ ਹੋਣੇ ਕਰਕੇ ਕਾਲ ਚੱਕਿਆ ਜਾਂਦਾ, ਤ੍ਰਿਪਤ ਹੋ ਜਾਂਦੇ ਅਰਸੇ ਕਰਕੇ। ਇਸੇ ਪ੍ਰਕਾਰ ਸਾਰੇ ਜੀ ਜੰਤ ਜਿਤਨੇ ਹੈ ਸਾਰੇ ਸਤਿਗੁਰੂ ਦੇ ਉਪਦੇਸ਼ ਕਰਕੇ ਅਰਸੇ ਕਰਕੇ ਤ੍ਰਿਪਤ ਹੋ ਗਏ।
ਕਾਰਜ ਆਏ ਪੂਰੇ ਰਾਸੇ।
ਉਹਨਾਂ ਦੇ ਲੋਕ ਪਰਲੋਕ ਦੇ ਭਲੇ ਦੇ ਕਾਰਜ, ਮੁਕਤ ਦੇ, ਗਿਆਨ ਦੇ ਸਾਰੇ ਪੂਰੇ ਰਾਸ ਆ ਗਏ ਸਚਾਈ 'ਚ।
ਸਦਾ ਸਦਾ ਮਨ ਨਾਮ ਸਮਾਲ।
ਮਨ ਕਰਕੇ ਸਦਾ ਸਦਾ ਪਰਮੇਸ਼ਰ ਦੇ ਨਾਮ ਨੂੰ ਯਾਦ ਕਰਦੇ ਹੈ।
ਗੁਰ ਪੂਰੇ ਕੀ ਸੇਵਾ ਪਾਇਆ।
ਜਿਸ ਕਿਸੇ ਨੂੰ ਪ੍ਰਾਪਤ ਕੀਤਾ ਪੂਰਨ ਸਤਿਗੁਰਾਂ ਦੀ ਟਹਿਲ ਕਰਕੇ ਪਾਇਆ ਹੈ ਪਰਮੇਸ਼ਰ ਨੂੰ।
ਐਥੈ ਉਥੈ ਨਿਵਹੈ ਨਾਲ।
ਐਸ ਲੋਕ 'ਚ ਵੀ ਪਰਲੋਕ 'ਚ ਵੀ ਮਹਾਰਾਜ ਸਦਾ ਬਖਸ਼ਿਆ ਹੋਇਆ ਨਾਮ ਸਾਥ ਸਿਰ ਤੋਂ ਨਿਭਦਾ ਹੈ।
ਰਹਾਉ ਦੁਖ ਭੰਨਾ ਭੈ ਭੰਜਨ ਹਾਰ।
ਉਹ ਪਰਮੇਸ਼ਰ ਦਾ ਨਾਮ ਦੁੱਖ ਭੰਨਾ ਹੈ ਨਾ, ਦੁੱਖਾਂ ਨੂੰ ਭੰਨਣ ਵਾਲਾ ਹੈ, ਭੈ ਨੂੰ ਵੀ ਭੰਨਣ ਵਾਲਾ ਹੈ। ਜਿਸ ਨੇ ਜੰਮਣ ਮਰਨ ਦੇ ਦੁੱਖਾਂ ਨੂੰ, ਜਨਮ ਦੇ ਦੁੱਖ ਨੂੰ ਭੰਨਿਆ ਹੈ, ਹੁਣ ਕਾਲ ਦੇ ਭੈ ਨੂੰ ਵੀ ਭੰਨਣ ਵਾਲਾ ਉਹ ਹੀ ਹੈ। ਦੁੱਖ ਭੰਨਾ, ਗਰਭ ਦੇ ਦੁੱਖਾਂ ਨੂੰ ਭੰਨਿਆ, ਇਸ ਦੁਨੀਆ ਦੇ ਕਾਮ ਕ੍ਰੋਧ ਦੇ ਦੁੱਖਾਂ ਨੂੰ ਭੰਨਿਆ ਹੈ ਤੇ ਯਮ ਦੇ ਭੈ ਨੂੰ ਵੀ ਭੰਨਣ ਵਾਲਾ ਹੈ।
ਆਪਣਿਆਂ ਜੀਆਂ ਕੀ ਕੀਤੀ ਸਾਰ।
ਆਪਦੇ ਜੀਆਂ ਜੰਤਾਂ ਦੀ ਆਪ ਹੀ ਸੱਚੇ ਪਾਤਸ਼ਾਹ ਅਨੁਸਾਰ ਸੰਭਾਲ ਕੀਤੀ ਹੈ।
ਰਾਖਨ ਹਾਰ ਸਦਾ ਮਿਹਰਬਾਨ।
ਉਹ ਰੱਖਿਆ ਕਰਨ ਵਾਲਾ ਪਰਮੇਸ਼ਰ ਸਦਾ ਮਿਹਰਬਾਨੀ ਕਰਨ ਵਾਲਾ ਮਿਹਰਬਾਨ ਹੈ।
ਸਦਾ ਸਦਾ ਜਾਈਐ ਕੁਰਬਾਨ।
ਉਸ ਵਾਹਿਗੁਰੂ ਤੋਂ ਸਦਾ ਸਦਾ ਹਮੇਸ਼ਾ ਕੁਰਬਾਨ ਬਲਿਹਾਰ ਜਾਈਏ।
ਕਾਲ ਗਵਾਇਆ ਕਰਤੈ ਆਪ।
ਕਰਤਾ ਪੁਰਖ ਨੇ ਇਹ ਜਿਹੜਾ ਦੁਰਭਿੱਖ ਪਿਆ ਸੀ, ਕਾਲ ਪਿਆ ਸੀ, ਇਹ ਵੀ ਗਵਾਤਾ। ਜਿਹੜਾ ਸੰਸਾਰ ਦੇ ਅੰਦਰ ਭਜਨ Simran ਦਾ ਕਾਲ ਪਿਆ ਹੋਇਆ ਸੀ, ਗੁਰੂ ਨਾਨਕ ਰੂਪ ਹੋ ਕੇ ਬੱਦਲ ਹੋ ਕੇ ਵਰਖਾ ਬਰਸਾ ਕੇ ਭਜਨ Simran ਦਾ ਜਲ ਵਾਹ ਕੇ ਪਾ ਕੇ ਸਾਰਿਆਂ ਦੇ ਕਾਲ ਜਿਹੜਾ ਸੀ ਅੰਦਰ ਪਰਮੇਸ਼ਰ ਦੇ ਭਜਨ Simran ਦੀ ਪ੍ਰਫੁੱਲਤਤਾ ਕਰਕੇ ਇਹ ਕਾਲ ਆਪ ਹੀ ਗਵਾਤਾ ਹੈ।
ਸਦਾ ਸਦਾ ਮਨ ਤਿਸਨੋ ਜਾਪ।
ਹੇ ਮੇਰੇ ਮਨਾ, ਸਦਾ ਸਦਾ ਉਸ ਅਕਾਲ ਪੁਰਖ ਦਾ ਜਾਪ ਕਰ।
ਦ੍ਰਿਸ਼ਟ ਧਾਰ ਰਾਖੀ ਸਭ ਜੰਤ।
ਜਿੰਨੇ ਜੀ ਜੰਤ ਸੀ ਸਾਰਿਆਂ ਨੂੰ ਕਿਰਪਾ ਦ੍ਰਿਸ਼ਟੀ ਧਾਰ ਕੇ ਸੱਚੇ ਪਾਤਸ਼ਾਹ ਨੇ ਰੱਖ ਲਿਆ।
ਗੁਣ ਗਾਵੋ ਨਿਤ ਨਿਤ ਭਗਵੰਤ।
ਹੇ ਪਿਆਰਿਓ, ਨਿਤਾ ਪ੍ਰਤੀ ਭਗਵੰਤ ਜੋ ਖਟ ਭਗਾਂ ਸੰਪੰਨ ਪਰਮੇਸ਼ਵਰ ਹੈ, ਉਹਦੇ ਗੁਣਾਂ ਨੂੰ ਗਾਇਆ ਕਰੋ।
ਏਕੋ ਕਰਤਾ ਆਪੇ ਆਪ।
ਇੱਕੋ ਹੀ ਆਪ ਕਰਤਾ ਪੁਰਖ ਹੈ, ਆਪਣਾ ਆਪ ਜਗਤ ਨੂੰ ਰਚਣ ਵਾਲਾ।
ਹਰ ਕੇ ਭਗਤ ਜਾਣੈ ਪ੍ਰਤਾਪ।
ਜੋ ਹਰੀ ਦੇ ਸੰਤ ਭਗਤ ਹੈ, ਉਹ ਮਹਾਰਾਜ ਤੇਜ ਪ੍ਰਤਾਪ ਨੂੰ ਜਾਣਦੇ ਹਨ।
ਨਾਵੈ ਕੀ ਪੈਜ ਰਖਦਾ ਆਇਆ।
ਉਹ ਨਾਮ ਜਪਣ ਵਾਲਿਆਂ ਦੀ ਪੈਜ ਸੱਚੇ ਪਾਤਸ਼ਾਹ ਰੱਖਦਾ ਆਇਆ ਹੈ। ਜੋ ਨਾਮ ਜਪਦੇ ਹੈ ਉਹਨਾਂ ਦੀ ਪੈਜ ਆਪਦੇ ਨਾਮ ਦੀ ਆਪ ਲੱਜਿਆ ਹੈ, ਉਸ ਨੂੰ ਪੈਜ ਪ੍ਰਤੱਗਿਆ ਰੱਖਦਾ ਆਇਆ ਹੈ।
ਨਾਨਕ ਬੋਲੇ ਤਿਸ ਕਾ ਬੋਲਾਇਆ।
ਇਹ ਜਿਹੜੇ ਬਚਨ ਹੈ ਅਸੀਂ ਆਪਣੀ ਵੱਲੋਂ ਨਹੀਂ ਕਹਿੰਦੇ, ਸਤਿਗੁਰੂ ਅਰਜਨ ਦੇਵ ਜੀ ਕਹਿੰਦੇ ਹਨ, ਉਸ ਵਾਹਿਗੁਰੂ ਦੇ ਬੁਲਾਏ ਹੋਏ ਬਚਨ ਬੋਲਦੇ ਹਾਂ।
ਮਲਾਰ ਮਹੱਲਾ ਪੰਜਵਾ। ਗੁਰ ਸਰਣਾਈ ਸਗਲ ਨਿਧਾਨ।
ਸਤਿਗੁਰੂ ਸਾਹਿਬ ਦੀ ਸ਼ਰਨ ਪੈਣੇ ਕਰਕੇ ਸਾਰੇ ਖਜ਼ਾਨੇ ਗੁਣਾਂ ਦੇ, ਨੌ ਨਿਧੀਆਂ, ਅਠਾਰਾਂ ਸਿੱਧੀਆਂ, ਸਭ ਗੁਣਾਂ ਦੇ ਖਜ਼ਾਨੇ ਪ੍ਰਾਪਤ ਹੋ ਜਾਂਦੇ ਹਨ।
ਸਾਚੀ ਦਰਗਹਿ ਪਾਈਐ ਮਾਨ।
ਸੱਚੀ ਦਰਗਾਹ ਸਤਸੰਗਤ ਵਿੱਚ, ਸੱਚੀ ਦਰਗਾਹ ਬਕੁੰਠ ਵਿੱਚ ਮਾਣ ਸਤਿਕਾਰ ਪਾਈਦਾ ਹੈ।
ਭ੍ਰਮ ਭਉ ਦੂਖ ਦਰਦ ਸਭ ਜਾਏ।
ਜਿਹੜਾ ਭਰਮ ਹੈ ਪੰਜ ਪ੍ਰਕਾਰ ਦਾ, ਸੱਤ ਪ੍ਰਕਾਰ ਦਾ ਭੈ ਹੈ, ਦੁੱਖ ਹੈ ਜੰਮਣ ਮਰਨ ਦਾ, ਦਰਦ ਵਿਦਿਆ ਦੀਆਂ ਪੀੜਾਂ ਹੈ, ਸਭ ਚਲੀਆਂ ਜਾਂਦੀਆਂ ਹਨ।
ਸਾਧ ਸੰਗ ਸਦ ਹਰ ਗੁਣ ਗਾਏ।
ਜੇ ਕਰਕੇ ਸਤਸੰਗ ਦੇ ਵਿੱਚ ਮਿਲ ਕਰਕੇ ਸਦਾ ਵਾਸਤੇ ਮਹਾਰਾਜ ਦੇ ਗੁਣਾਂ ਨੂੰ ਗਾਉਣਾ ਕਰੀਏ।
ਮਨ ਮੇਰੇ ਗੁਰ ਪੂਰਾ ਸਾਲਾਹੇ।
ਹੇ ਮੇਰੇ ਪਿਆਰੇ ਮਨਾ, ਪੂਰਨ ਸਤਿਗੁਰਾਂ ਦੀ ਸਿਫਤ ਕਰ ਹਰ ਵਕਤ।
ਨਾਮ ਨਿਧਾਨ ਜਪਹੁ ਦਿਨ ਰਾਤੀ।
ਰਾਤ ਦਿਨ ਨਾਮ ਦਾ ਖਜ਼ਾਨਾ ਗੁਰਾਂ ਤੋਂ ਲੈ ਕੇ ਜਾਪ ਕਰੋ।
ਮਨ ਚਿੰਦੇ ਫਲ ਪਾਏ।
ਫਿਰ ਜੋ ਮਨ ਵਾਂਛਤ ਧਰਮ ਅਰਥ ਕਾਮ ਮੋਖ ਫਲ ਚਾਹੋਗੇ, ਉਹ ਸਾਰੇ ਫਲ ਪਾ ਲਓਗੇ।
ਰਹਾਉ। ਸਤਿਗੁਰ ਜੀਵਡ ਅਵਰ ਨਾ ਕੋਏ।
ਸਤਿਗੁਰਾਂ ਜਿੱਡਾ ਵੱਡਾ ਕੋਈ ਅਵਰ ਸਥਾਨ 'ਚ ਨਹੀਂ ਹੈ। ਗੁਰ ਜੈਸਾ ਨਾਹੀ ਕੋ ਦੇਵ।
ਗੁਰ ਪਾਰ ਬ੍ਰਹਮ ਪਰਮੇਸ਼ਰ ਸੋਏ।
ਸੋ ਗੁਰੂ ਸਾਹਿਬ ਤਾਂ ਪਾਰ ਬ੍ਰਹਮ ਪਰਮੇਸ਼ਰ ਹੈ, ਪਰਮੇਸ਼ਰ ਸਤਿਗੁਰੂ ਨਾਨਕ ਦੇਵ ਸੋ ਆਪ ਹੀ।
ਜਨਮ ਮਰਨ ਦੂਖ ਤੇ ਰਾਖੈ।
ਜੋ ਸਾਨੂੰ ਜੰਮਣ ਮਰਨ ਦੇ ਦੁੱਖਾਂ ਤੋਂ ਸਤਿਗੁਰੂ ਜੀ ਰੱਖਣ ਵਾਲੇ ਹਨ,
ਮਾਇਆ ਬਿਖ ਫਿਰ ਬਹੁੜ ਨਾ ਚਾਖੈ।
ਉਹ ਪੁਰਖ ਫਿਰ ਮਾਇਆ ਦੀ ਜ਼ਹਿਰ ਨੂੰ ਫੇਰ ਨਹੀਂ ਚੱਖਦਾ, ਖਾਂਦਾ ਨਹੀਂ, ਜ਼ਹਿਰ ਖਾ ਕੇ ਮਰਦਾ ਨਹੀਂ। ਮਾਇਆ ਦੇ ਜਿਹੜੇ ਵਿਸ਼ੇ ਹੈ ਇਹਨਾਂ ਦੇ ਸਵਾਦ ਨਹੀਂ ਚੱਖਦਾ, ਧਾਰਨ ਕਰਦਾ। ਫੇਰ
ਗੁਰ ਕੀ ਮਹਿਮਾ ਕਥਨ ਨਾ ਜਾਏ।
ਸਤਿਗੁਰੂ ਸਾਹਿਬ ਦੀ ਵਡਿਆਈ ਕਥਨ ਨਹੀਂ ਕੀਤੀ ਜਾ ਸਕਦੀ।
ਗੁਰ ਪਰਮੇਸ਼ਰ ਸਾਚੈ ਨਾਇ।
ਗੁਰੂ ਸਾਹਿਬ ਤਾਂ ਅਕਾਲ ਪੁਰਖ ਆਪ ਹੈ, ਸੱਚੇ ਨਾਮ ਦੀ ਦਾਤ ਦੇਣ ਵਾਲੇ।
ਸੱਚ ਸੰਜਮ ਕਰਨੀ ਸਭ ਸਾਚੀ।
ਉਹਨਾਂ ਦਾ ਸੱਚਾ ਸਾਧਨ ਹੈ ਤੇ ਉਹਨਾਂ ਦੀ ਕਮਾਈ ਵੀ ਸਾਰੀ ਸੱਚੀ ਹੈ, ਭਗਤੀ ਰੂਪ।
ਸੋ ਮਨ ਨਿਰਮਲ ਜੋ ਗੁਰ ਸੰਗ ਰਾਚੀ।
ਸਤਿਗੁਰੂ ਸਾਹਿਬ ਜੀ ਦਾ ਸੱਚਾ ਸੰਯਮ ਸਾਧਨ ਦੱਸਿਆ ਹੈ, ਉਪਾਅ ਜੋ ਹੈ ਕੂੜ ਨੂੰ ਛੱਡਣਾ, ਸੱਚ ਦੀ ਕਮਾਈ ਕਰਨੀ, ਤੇ ਜਿਹੜੀ ਭਗਤੀ ਹੈ ਕਮਾਈ ਇਹ ਵੀ ਸੱਚੀ ਹੈ।
ਸੋ ਮਨ ਨਿਰਮਲ ਜੋ ਗੁਰ ਸੰਗ ਰਾਚੀ।
ਉਹ ਮਨ ਸੁੱਧ ਹੋ ਜਾਂਦਾ ਜਿਹਦੀ ਚਿੱਤ ਦੀ ਬਿਰਤੀ ਗੁਰੂ ਸਾਹਿਬ ਨਾਲ ਰਚ ਜਾਂਦੀ ਹੈ।
ਗੁਰ ਪੂਰਾ ਪਾਈਐ ਵਡ ਭਾਗ।
ਪੂਰਨ ਸਤਿਗੁਰੂ ਉੱਤਮ ਭਾਗਾਂ ਕਰਕੇ ਪ੍ਰਾਪਤ ਕਰੀਦਾ ਹੈ।
ਕਾਮ ਕ੍ਰੋਧ ਲੋਭ ਮਨ ਤੇ ਤਿਆਗ।
ਕਾਮ ਦਾ ਫੁਰਨਾ, ਕ੍ਰੋਧ ਦਾ ਫੁਰਨਾ, ਲੋਭ ਦਾ ਫੁਰਨਾ, ਇਹਨਾਂ ਨੂੰ ਮਨ ਤੋਂ ਤਿਆਗ ਦਈਏ।
ਗੁਰ ਕਿਰਪਾ ਗੁਰ ਕਰ ਕਿਰਪਾ ਗੁਰ ਚਰਨ ਨਿਵਾਸ।
ਕਿਰਪਾ ਕਰੋ ਮਹਾਰਾਜ ਸਤਿਗੁਰੂ ਆਪਦੇ ਚਰਨਾਂ ਦਾ ਸਾਡੇ ਹਿਰਦੇ 'ਚ ਨਿਵਾਸ ਹੋਵੇ।
ਨਾਨਕ ਕੀ ਪ੍ਰਭ ਪਹਿ ਅਰਦਾਸ, ਨਾਨਕ ਕੀ ਪ੍ਰਭ ਸੱਚ ਅਰਦਾਸ।
ਹੇ ਅਕਾਲ ਪੁਰਖ, ਹੇ ਪ੍ਰਭੂ, ਇਹ ਸਾਡੀ ਸੱਚੀ ਅਰਦਾਸ ਹੈ, ਪ੍ਰਵਾਨ ਕਰੋ ਕਿਰਪਾ ਕਰਕੇ। ਸਤਿਗੁਰੂ ਜੀ ਕਹਿੰਦੇ ਹਨ।
ਰਾਗ ਮਲਾਰ ਮਹੱਲਾ ਪੰਜਵਾ ਪੜਤਾਲ ਘਰ ਤੀਜਾ। ਇਕ ਓੰਕਾਰ ਸਤਿਗੁਰ ਪ੍ਰਸਾਦਿ। ਗੁਰ ਮਨਾਰ।
ਪੜਤਾਲ ਛੰਦ ਮਹਾਰਾਜ ਸਾਹਿਬ ਉਚਾਰਨ ਕਰਦੇ ਨੇ, ਜਿਸ ਪਾਟਵੇਂ ਤਾਲ ਪੈਣ, ਜਿਸ ਵਿੱਚ ਪਰਮੇਸ਼ਰ ਦੀ ਪੜਤਾਲ ਖੋਜ ਹੋਵੇ, ਜਿਸ ਵਿੱਚ ਤਾਲ ਤੇ ਤਾਲ ਪਵੇ, ਐਸਾ ਪੜਤਾਲ ਛੰਦ ਤੀਜੇ ਘਰ ਸੁਰਤਾਰ ਚ ਉਚਾਰਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਗੁਰ ਮਨਾਰ ਪ੍ਰੈ ਦਇਆਰ ਸਿਉ ਰੰਗ ਕੀਆ।
ਹੇ ਭਾਈ, ਗੁਰੂ ਸਾਹਿਬ ਜੀ ਮਨਾਰ ਨਾਉ ਸੁੰਦਰ ਹੈ, ਮਨੋਹਰ ਹਨ ਗੁਰੂ ਮਹਾਰਾਜ, ਸਾਰਿਆਂ ਦੇ ਮਨਾਂ ਦੇ ਆੜੀ ਹਨਗੇ, ਸਾਰਿਆਂ ਦੇ ਮਨਾਂ ਦੇ ਪ੍ਰੇਮੀ ਹਨਗੇ। ਗੁਰੂ ਮਹਾਰਾਜ ਸਾਹਿਬ ਪਿਆਰ ਕਰਨ ਵਾਲੇ ਹਨ। ਤੇ ਗੁਰ ਮਨਾਰ ਗੁਰੂ ਸਾਹਿਬ ਨੂੰ ਮਨਾਉਣਾ ਕਰੀਏ ਅਰ ਬੋੜੋ ਪਰੈ ਦਿਆਰ, ਫੇਰ ਪਰਮੇਸ਼ਰ ਦੀ ਦਿਆਲਤਾ ਹੋਵੇਗੀ। ਗੁਰ ਮਨਾਰ ਜਿਨ੍ਹਾਂ ਨੂੰ ਗੁਰੂ ਸਾਹਿਬ ਨੂੰ ਮਨਾਉਣਾ ਕੀਤਾ ਹੈ ਪ੍ਰੇਮ ਦੇ ਨਾਲ, ਮਨਾਰ ਨਾਉ ਪਿਆਰ ਕੀਤਾ ਗੁਰੂ ਸਾਹਿਬ ਦੇ ਨਾਲ, ਜਿਨ੍ਹਾਂ ਨੂੰ ਗੁਰੂ ਪਿਆਰਿਆਂ ਦੇ ਨਾਲ, ਜੋ ਸਾਰਿਆਂ ਦੇ ਮਨ ਸਿਰੋਮਣੀ ਹੈ ਤੇ ਸਾਰਿਆਂ 'ਚ ਆਰ ਪ੍ਰਾਪਤ ਰੂਪ ਹਨ, ਉਹਨਾਂ ਤੇ ਪਿਆਰ ਪਰਮੇਸ਼ਰ ਵਾਹਿਗੁਰੂ ਦਿਆਲੂ ਹੋਇਆ ਹੈ। ਦਿਆਰ ਸਿਉ ਰੰਗ ਕੀਆ, ਉਹਨਾਂ ਦਿਆਲੂ ਅਕਾਲ ਪੁਰਖ ਦੇ ਨਾਲ ਪ੍ਰੇਮ ਪੈਦਾ ਕੀਤਾ ਹੈ।
ਕੀਨੋ ਰੀ ਸਗਲ ਸਿੰਗਾਰ।
ਉਹਨੇ ਰੀ ਸਖੀ ਖੜ ਸੰਪਤੀ ਰੂਪ ਤੇ ਅਤੇ ਰਾਗ ਵੀ ਖੜ ਸੰਪਤੀ ਮੋਹ ਮੁਖਸ਼ਾਦਕ ਸਾਰੇ ਸਾਧਨਾਂ ਦਾ ਸ਼ਿੰਗਾਰ ਉਹਨਾਂ ਦੀ ਸਖੀ ਕਰ ਲਿਆ ਹੈ।
ਤਜਿਓ ਰੀ ਸਗਲ ਵਿਕਾਰ।
ਫੇਰ ਸਖੀ ਉਹਨਾਂ ਨੂੰ ਬਕਾਰਾਂ ਨੂੰ, ਕਾਮ ਆਦਿਕਾਂ ਨੂੰ ਸਾਰਿਆਂ ਨੂੰ ਛੱਡ ਦਿੱਤਾ ਹੈ।
ਧਾਵਤੋ ਅਸਥਰ ਥੀਆ।
ਜਿਹੜਾ ਮਨ ਵਾਸ਼ਨਾ ਕਰਕੇ ਦੌੜਦਾ ਸੀ, ਇਹ ਹੁਣ ਸਥਿਤ ਹੋ ਗਿਆ ਤੁਰੀਆ ਪਦ ਵਿੱਚ।
ਰਹਾਉ। ਐਸੇ ਰੇ ਮਨ ਪਾਏ ਕੈ,
ਇਸ ਪ੍ਰਕਾਰ ਰੇਹ ਭਾਈ ਮਨ ਵਿੱਚ ਜਿਨ੍ਹਾਂ ਨੇ ਪਰਮੇਸ਼ਰ ਦੇ ਆਨੰਦ ਨੂੰ ਪਾਉਣਾ ਕੀਤਾ ਹੈ,
ਆਪ ਗਵਾਏ ਕੈ,
ਆਪਾ ਭਾਵ ਉਹਨਾਂ ਨੇ ਹਿਰਦੇ 'ਚ ਗਵਾ ਕਰਕੇ
ਕਰ ਸਾਧਨ ਸਿਉ ਸੰਗ,
ਸਾਧੂਆਂ ਮਹਾਤਮਾ ਦਾ ਜਿਨ੍ਹਾਂ ਨੂੰ ਸਾਸ ਗਰਾਸ ਨਹੀਂ ਵਿਸਰਦਾ, ਉਹਨਾਂ ਦੀ ਸੰਗਤ ਨੂੰ ਸਰੀਰ ਕਰਕੇ ਕੀਤਾ ਹੈ।
ਬਾਜੀ ਬਜਹਿ ਮਿਰਦੰਗ।
ਉਹਨਾਂ ਦੇ ਮਰਦੰਗ ਸਾਧ ਸੰਗਤ ਜੀ ਬਾਜੇ, ਮਰਦ ਸਤਨਾਮ ਵਾਹਿਗੁਰੂ ਬਾਜੇ, ਇਹ ਮਰਦੰਗ ਦੀ ਨਿਆਈ ਬਾਜੇ ਵੱਜਦੇ ਹੈ। ਅੰਦਰ ਤਤ ਅੰਤੀ ਦੇ ਚਰਮਕ ਆਦਿਕ ਮਰਦੰਗ ਆਦਿਕ ਬਾਜੇ ਵੀ ਸੁਣਦੇ ਐ।
ਅਨਾਹਦ ਕੋਕਲ ਰੀ,
ਅਤੇ ਅਨਾਹਦ ਇੱਕ ਰਸ ਹੱਦ ਤੋਂ ਰਹਿਤ, ਜੇ ਮਰਦੰਗ ਵੱਜਦਾ ਹੁੰਦਾ ਇਸ ਪ੍ਰਕਾਰ ਹੈ, ਉਹਨਾਂ ਦੇ ਮਿਰਦ ਕੋਮਲ ਅੰਗ ਹਿਰਦੇ ਦੇ ਅੰਦਰੋਂ ਪਰਮੇਸ਼ਰ ਦੇ ਨਾਮ ਦੇ ਬਾਜੇ, ਰਾਮ ਨਾਮ ਦੇ ਬਾਜੇ ਵੱਜਦੇ ਆ, ਸਤਨਾਮ ਦੇ। ਇਉਂ ਐਸਾ ਮਿਰਦ ਉਹਨਾਂ ਹਿਰਦਾ ਅੰਗ ਕੋਮਲ ਹੋ ਗਿਆ ਹੈ, ਮਿਰਦ ਹੋ ਗਿਆ ਹੈ। ਮਰਦੰਗ ਦੀ ਆਵਾਜ਼ ਦੀ ਨਿਆਈ ਹਰ ਵਕਤ ਨਾਮ ਦੀ ਧੁਨੀ ਬਣੀ ਰਹਿੰਦੀ ਹੈ। ਅਨਾਹਦ ਹੱਦ ਤੋਂ ਰਹਿਤ ਇੱਕ ਰਸ।
ਅਨਾਹਦ ਕੋਕਲ ਰੀ,
ਤੇ ਸੰਤਾਂ ਦੀ ਜ਼ਬਾਨ ਕੋਇਲ ਦੀ ਨਿਆਈ ਵਿਰਾਗ ਦੇ ਨਾਲ ਬੋਲਦੀ ਹੈ, ਜਾਂ ਬੁੱਧੀ ਕੋਇਲ ਦੀ ਨਿਆਈ ਗੁਣ ਗਾਉਂਦੀ ਹੈ।
ਰਾਮ ਨਾਮ ਬੋਲੇ,
ਅਤੇ ਰਾਮ ਦੇ ਨਾਮ ਦੇ ਤਾਈਂ ਉਹ ਬੋਲਦੇ ਹਨ।
ਮਦਰ ਬੈਨ ਅਤ ਸੁਹੀਆ।
ਮਧੁਰ ਮਿੱਠੇ ਬਚਨ ਬੋਲਦੇ, ਅਤਿਅੰਤ ਹੀ ਸੋਭਾ ਪਾਉਂਦੇ ਹਨ, ਅਤਿਅੰਤ ਹੀ ਸੋਭਨੀਕ ਹੋ ਰਹੇ ਹਨ।
ਐਸੇ ਐਸੀ ਤੇਰੇ ਦਰਸ਼ਨ ਕੀ ਸੋਭ,
ਹੇ ਮਹਾਰਾਜ ਜੀ, ਤੇਰੇ ਦਰਸ਼ਨਾਂ ਦੀ ਪ੍ਰਾਪਤੀ ਕਰਕੇ ਸੋਭਾ ਹੋਈ ਹੈ।
ਅਤ ਅਪਾਰ ਪ੍ਰੈ ਅਮੋਘ।
ਅਤਿਅੰਤ ਹੀ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ। ਹੇ ਪਿਆਰਿਆ, ਮੋਘ ਸਫਲ ਹੋ ਗਏ ਹਨ ਸਭ ਗੁਣਾਂ ਕਰਕੇ ਉਹ।
ਤੈਸੇ ਹੀ ਸੰਗ ਸੰਤ ਬਨੇ,
ਇਸੇ ਪ੍ਰਕਾਰ ਤੇਰੇ ਸੰਤ ਸੱਚੇ ਆਨੰਦ ਰੂਪ ਤੇਰੇ ਮਹਾਰਾਜ ਜੀ ਸਰੂਪ ਲੱਖਣ ਨੇ, ਇਸੇ ਪ੍ਰਕਾਰ ਸੰਤ ਵੀ ਤੇਰੇ ਸੱਚੇ ਆਨੰਦ ਰੂਪ ਹੀ ਬਣ ਰਹੇ ਹਨ।
ਭਵ ਉਤਾਰ ਨਾਮ ਭਨੇ।
ਸੰਸਾਰ ਸਮੁੰਦਰ ਤੋਂ ਪਾਰ ਉਤਾਰ ਦਿੰਦੇ ਹੈ ਆਪਦੇ ਨਾਮ ਦਾ ਉਚਾਰਨ ਕਰਕੇ।
ਰਮ ਰਾਮ ਰਾਮ ਮਾਲ,
ਹੇ ਮਹਾਰਾਜ, ਮਾਲਾ ਕਿਵੇਂ ਫੇਰਾਂ? ਕਹਿੰਦੇ ਰਾਮ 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 ਮਾਲ, ਰਾਮ ਰਾਮ ਮਾਲਾ ਹੈ। ਰਾਮ ਦਾ ਨਾਮ ਜਿਹੜਾ ਰਾਮ ਸੁੰਦਰ ਹੈ ਉਚਾਰਨ ਹੈ, ਇਹੋ ਹੀ ਮਾਲਾ ਫੇਰ, ਹੋਰ ਨਾ ਉੱਨ ਦੀ ਨਾ ਲੋਹੇ ਦੀ, ਇਹਨਾਂ ਮਾਲਾ ਨੇ ਇੱਥੇ ਹੀ ਰਹਿ ਜਾਣਾ ਹੈ, ਨਾਲ ਤੇਰੇ ਪਰਮੇਸ਼ਰ ਦੇ ਨਾਮ ਦੀ ਮਾਲਾ ਜਾਵੇਗੀ। ਇਸ ਕਰਕੇ ਰਮ ਸੁੰਦਰ ਹੈ ਜੋ ਰਾਮ, ਰਾਮ ਬਾਗ ਦੀ ਨਿਆਈ ਦੇਣ ਵਾਲਾ, ਮਾਇਆ ਨੂੰ ਲਾਹ ਕਰਕੇ ਅਸੀਂ ਮਾਲਾ ਫੇਰ।
ਮਨ ਫੇਰਤੇ ਹਰ ਸੰਗ ਸੰਗੀਆ।
ਅਤੇ ਫੇਰੀ ਦੀ ਕਾਹਦੇ ਨਾਲ? ਚੁਟਕੀ ਨਾਲ, ਸੱਜੀ ਉਂਗਲ ਨਾਲ, ਖੱਬੀ ਉਂਗਲ ਨਾਲ, ਅੰਗੂਠੇ ਨਾਲ, ਤਰਜਨੀ ਨਾਲ। ਕਹਿੰਦੇ ਮਨ ਫੇਰ, ਮਨ ਨਾਲ ਫੇਰੀ ਦੀ ਹੈ। ਮਨ ਦੇ ਨਾਲ ਫੇਰਨੇ ਕਰਕੇ ਕਿਆ ਕਰੂੰ ਜਲਨ ਕਿਆ ਕਿਆ ਕਰੂੰ ਤਸਵਾ ਤਸਵੀ ਕਿਆ ਕਰੂੰ ਮਾਲਾ, ਮਨ ਮਾਲਾ ਪਿਓ ਮੇਰਾ ਹੈ। ਮਨ ਹੀ ਜਿਨ੍ਹਾਂ ਦਾ ਮਾਲਾ ਬਣ ਗਿਆ ਹੈ।
ਮਨ ਫੇਰਤੇ ਹਰ ਸੰਗ ਸੰਗੀਆ।
ਉਹ ਮਨ ਦੁਆਰਾ ਫੇਰਦੇ ਹੈ। ਹਰੀ ਜੋ ਸਾਰਿਆਂ ਦਾ ਸੰਗੀ ਹੈ, ਉਹਦੇ ਸੰਗੀ ਹੋ ਗਏ ਪ੍ਰੇਮੀ।
ਜਨ ਨਾਨਕ ਪ੍ਰਿਓ ਪ੍ਰੀਤਮ ਥੀਆ।
ਉਹਨਾਂ ਦਾ ਪਿਆਰਾ ਅਕਾਲ ਪੁਰਖ ਪਿਆਰਾ ਬਣ ਗਿਆ ਹੈ। ਪ੍ਰਿਯ ਪਤੀ ਜੋ ਸਾਰਿਆਂ ਦਾ ਪਰਮੇਸ਼ਰ, ਉਹਨਾਂ ਦਾ ਪ੍ਰੀਤਮ ਹੋ ਗਿਆ ਹੈ, ਪਿਆਰਾ ਬਣ ਗਿਆ ਹੈ।